ਇੱਧਰ ਤੇ ਗੱਡੀ ਵੀ ਨਹੀਂ ਆ ਸਕਦੀ ਨਾ। ਆ ਜਾਓ, ਆ ਜਾਓ, ਚੱਲਦੇ ਹਾਂ, ਦੇਖੀਏ ਅਸੀਂ। ਘਰ ਤਾਂ ਬੜੇ ਦੂਰ ਹੈ।
ਪਹੁੰਚੇਗਾ ਕੀ?
ਬਹੁਤ ਮਾੜੇ ਹਾਲਾਤ ਸੀ, ਸਾਰਾ ਘਰ ਡੁੱਬਿਆ ਸੀ ਚਾਰਾਂ ਪਾਸੋਂ।
ਤੇ ਤੁਹਾਡੇ ਦੋ ਘਰ ਨੇ ਇੱਥੇ? ਇਹ ਦੇਖੋ ਨਾ ਅੰਦਰ। ਬੜਾ ਪਾਣੀ ਆਇਆ।
ਪਾਣੀ ਆ, ਵੇਖੋ ਤੁਸੀਂ ਨਿਸ਼ਾਨ ਪਾਣੀ ਦਾ।
ਨਿਸ਼ਾਨ ਹੈ, ਕਿੱਥੇ ਤੱਕ ਪਾਣੀ ਆਇਆ? ਅੰਦਰ ਵੀ ਸਾਰਾ ਪਾਣੀ?
ਹਾਂ, ਪਿਛਲੀਆਂ ਕੰਧਾਂ ਪਾਟੀਆਂ ਸਾਰੀਆਂ।
ਮਾਤਾ ਜੀ, ਪਹਿਲਾਂ ਕਦੇ ਦੇਖਿਆ ਇਦਾਂ ਦਾ ਪਾਣੀ?
ਹਾਂ, ਪਹਿਲਾਂ 18 ਆਹ ਜਿਹੜਾ 88 ਦਾ ਦੱਸਦੇ ਸੀ, ਉਹ ਵੀ ਨਹੀਂ ਇੰਨਾ।
ਤੁਸੀਂ ਆਪ ਦੇਖਿਆ ਸੀ ਉਹ?
ਹਾਂ, ਉਦੋਂ ਅਸੀਂ ਪਿੰਡ ਹਾਂ।
ਇਹ ਉਸ ਤੋਂ ਵੀ ਜ਼ਿਆਦਾ?
ਹਾਂ, ਇਹ ਜ਼ਿਆਦਾ।
ਕਿੰਨੇ ਦਿਨ ਰਹੇ ਪਾਣੀ 'ਚ?
ਅਸੀਂ ਚਾਰ ਕੁ ਦਿਨ ਰਹੇ ਹਾਂ, ਫਿਰ ਸਾਡਾ ਪ੍ਰਾਹੁਣਾ ਕੱਢ ਕੇ ਲੈ ਗਿਆ।
ਡਰ ਨਹੀਂ ਲੱਗਾ ਇੱਥੇ?
ਡਰ ਸੀ, ਅਸੀਂ ਤੇ ਜਾਂਦੇ ਨਹੀਂ। ਫਿਰ ਸਾਡਾ ਮੁੰਡਾ ਉੱਥੇ ਬਾਹਰ ਸੀ ਤੇ ਆਖਣ ਲੱਗਾ ਵੀ ਤੁਸੀਂ ਜਾਓ, ਨਿਕਲ ਜਾਓ, ਪਾਣੀ ਅਜੇ ਹੋਰ ਛੱਡਣਾ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ 70 ਕੁ ਸਾਲ ਹੋਣੀ।
70 ਕੁ ਸਾਲ ਆ। ਇਸ ਤੋਂ ਪਹਿਲਾਂ ਕਦੇ ਨਹੀਂ ਇਸ ਤਰ੍ਹਾਂ ਦਾ ਦੇਖਿਆ ਤੁਸੀਂ?
ਨਾ, 88 ਚ ਵੇਖਿਆ ਸੀ, ਉਹ ਵੀ ਨਹੀਂ ਇੰਨਾ। ਇੱਥੇ ਵੇਲਣਾ ਹੁੰਦਾ ਸਾਡਾ ਤੇ ਉਹ ਮਾੜਾ ਜਿਹਾ ਡੁੱਬਾ ਸੀ, ਬਾਕੀ ਬਹੁਤਾ ਪਾਣੀ ਨਹੀਂ ਸੀ। ਅਸੀਂ ਪਿੰਡ ਹੁੰਦੇ ਹਾਂ, ਪਰ ਘਰ ਨਹੀਂ ਸੀ।
ਇਹ ਕਿਹੜਾ ਪਿੰਡ ਹੈ?
ਆਹ ਕਾਲਾਂ ਵਾਲੀ।
ਕਾਲਾਂ ਵਾਲੀ।
ਅੱਛਾ।
ਹਾਂ, ਵਾਂਢੇ ਭੇਜੀਆਂ। ਸਾਨੂੰ ਬਹੁਤ ਪਾਣੀ ਸੀ, ਆਪਾਂ ਨਾਲ ਵੀ ਕੋਈ ਸਾਡੀ ਕਿਸੇ ਨੇ ਸੁਣੀ ਗਣੀ ਨਾ, ਫਿਰ ਅਸੀਂ ਪੰਜਵੇਂ ਦਿਨ ਪਾਣੀ ਵਿੱਚੋਂ ਨਿਕਲੇ ਬਾਹਰ।
ਪੰਜਵੇਂ ਦਿਨ?
ਹਾਂਜੀ, ਪੰਜਵੇਂ ਦਿਨ। ਸਾਡੇ ਕੋਲ ਵੀ ਪਾਣੀ ਵੀ ਖਤਮ ਹੋ ਗਿਆ ਖਾਣ ਪੀਣ ਲਈ ਕੁਛ ਨਹੀਂ ਸਾਡੇ ਕੋਲ ਹੈਗਾ।
ਤੇ 5 ਦਿਨ ਖਾਣ ਪੀਣ ਲਈ?
ਸਾਡੇ ਕੋਲ ਤੇ ਇੱਕ ਆਟੇ ਦੀ ਮੁੱਠ ਜਿਹੜੀ ਉਹ ਵੀ ਨਹੀਂ ਨਿਕਲੀ ਹੈਗੀ।
ਉਹ ਨਹੀਂ।
ਤੇ ਅਸੀਂ ਪਿੰਡ ਵਾਲਿਆਂ ਨੂੰ ਵੀ ਇੱਥੋਂ ਮੇਤਲਿਓਂ ਆਏ ਪ੍ਰਾਹੁਣੇ, ਸਾਨੂੰ ਉਹਨਾਂ ਨੇ ਕੱਢ ਕੇ ਖੜਿਆ ਵਾ। ਪੰਜ ਛੇ ਬੰਦੇ ਉਹ ਆਏ ਨੇ, ਉਹਨਾਂ ਨੇ ਸਾਨੂੰ ਕੱਢ ਉਹ ਵੀ ਵਿਚਾਰੇ ਤੁਰ ਕੇ ਆਏ ਤੇ ਪਿੱਛੋਂ ਟਰੈਕਟਰ ਤੇ ਆਏ ਉਹ ਪੁਲ ਤੱਕ, ਤੇ ਇੱਥੇ ਆਣ ਕੇ ਫਿਰ ਸਾਨੂੰ ਤੋਰ ਕੇ ਉਹਨਾਂ ਨੇ ਖੜਿਆ ਤੇ ਅਸੀਂ ਉਹਨਾਂ ਦੇ ਨਾਲ ਗਏ।
ਉਹ ਕਿੱਦਾਂ ਆਏ ਫਿਰ? ਸਾਰੇ ਫਸੇ ਹੋਏ ਸੀ? ਕਿੰਨੇ ਜੀ ਸੀਗੇ ਤੁਸੀਂ?
ਆਪਾਂ ਚਾਰ ਜਣੇ ਹਾਂ ਇੱਥੇ।
ਕਿੰਨੇ ਦਿਨ ਰਹੇ ਪਾਣੀ 'ਚ?
5 ਦਿਨ ਪਾਣੀ 'ਚ ਰਹੇ ਜੀ।
ਅੱਛਾ, 5 ਦਿਨ ਪੂਰਾ ਪਾਣੀ।
5 ਦਿਨ ਰਹੇ ਤੇ ਛੇਵੇਂ ਦਿਨ ਆਪਣੀਆਂ ਹੀ ਗਾਈਆਂ ਜਿਹੜੀਆਂ ਉਹ ਬਾਹਰ ਕੱਢੀਆਂ ਉਹਨਾਂ ਨੇ, ਉਹੋ ਹੀ ਉਹਨਾਂ ਨੇ ਵੀ ਉਹੋ ਹੀ ਕੱਢ ਕੇ ਖੜੀਆਂ ਉਹਨਾਂ ਨੇ। ਸਾਡੇ ਕੋਲ ਤੇ ਪਾਣੀ ਪੀਣ ਜੋਗਾ ਵੀ ਨਹੀਂ।
ਗਾਈਆਂ ਠੀਕ ਰਹੀਆਂ ਇੱਥੇ ਪਾਣੀ 'ਚ?
ਹਾਂਜੀ।
ਬਚਾਅ ਹੋ ਗਿਆ?
ਹਾਂਜੀ, ਬਚਾਅ ਹੋ ਗਿਆ। ਹੁਣ ਕਹਿਣ ਡਏ ਵੀ ਚੱਲ ਅੱਜ ਲੈ ਆਵਾਂਗੇ।
ਤੁਹਾਨੂੰ ਅਸੀਂ ਫੋਨ ਕਰਾਂਗੇ। ਸੜਕ ਤੇ ਆ ਜਾਇਓ।
ਪਾਣੀ ਠੀਕ ਹੈ? ਪਾਣੀ।
ਤੁਸੀਂ ਆਪ ਸਿਆਣੇ ਹੋ, ਆਪਣੇ ਹਿਸਾਬ ਨਾਲ।
ਇਹ ਦੋ ਗੱਲਾਂ ਹੋਣੀਆਂ ਤੁਹਾਡੇ।
ਜਿਹੜਾ ਘਰ ਵੱਡਾ, ਉਹਦੇ ਵੱਡਾ ਟੋਰਾ। ਉਹ ਵਿਚਾਰੀ ਇੱਕ ਬੀਬੀ ਸੀ, ਉਹਨੇ ਦੱਸਿਆ ਸਾਨੂੰ। ਤਾਂ ਸਾਨੂੰ ਪਤਾ ਨਹੀਂ ਚੱਲਣਾ ਸੀ, ਪਿੰਡ ਪੁੰਡ ਦੇ ਕੇ ਨਿਕਲ ਜਾਣਾ ਸੀ। ਠੀਕ ਹੈ ਜੀ,
ਇੱਕ ਸਾਡੀ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੈਂਪ ਲੱਗਾ ਧਰਮਕੋਟ। ਇਹ ਸਾਰਾ ਸੰਗਤ ਦਾ ਮਤਲਬ ਉਹ ਹੈ, ਕਿਸੇ ਦਾ ਕੋਈ ਸੋਚੋ ਕਿ ਮੈਂ ਆਪਣੇ ਜੇਬ 'ਚ ਦੇ ਰਿਹਾ ਜਾਂ ਇਹ ਵੀਰ ਦੇ ਰਿਹਾ, ਕੋਈ ਨਹੀਂ।
ਕੋਈ ਇਕੱਲਾ ਨਹੀਂ ਕਰ ਰਿਹਾ।
ਕੋਈ ਇਕੱਲਾ ਨਹੀਂ ਕਰ ਰਿਹਾ, ਸੰਗਤ ਹੀ ਉਹ ਕਰ ਰਹੀ ਹੈ ਵੀ ਸਾਡੇ ਜਿਹੜੇ ਪੰਜਾਬੀ ਭੈਣ ਭਰਾ ਇਸ ਥੋੜੇ ਦੇ ਵਿੱਚ ਹੈਗੇ ਤੇ ਕੋਈ ਸ਼ਰਮ ਵਾਲੀ ਕੋਈ ਗੱਲ ਨਹੀਂ, ਸ਼ਰਮ ਨਹੀਂ ਕਰਨੀ।
ਦੋ ਦੋ ਕਰ ਲਓ, ਇੱਕ ਇੱਕ ਕਰ, ਤੇ ਬਾਕੀ ਸਮਾਨ ਤੁਸੀਂ ਆਪਣੇ ਹਿਸਾਬ ਨਾਲ ਕਰ ਲਓ, ਆਟਾ, ਚਾਵਲ, ਸਭ ਕੁਝ।
ਆਟਾ ਜਿਹੜਾ ਪਰਿਵਾਰ ਵੱਡਾ ਦਾ ਵੱਡਾ ਤੋੜਾ।
ਇਹ ਉਹ ਜਗ੍ਹਾ ਨੇ ਜਿੱਥੇ ਬਹੁਤ ਸਾਰੀਆਂ ਟੀਮਾਂ ਪੰਜਾਬ 'ਚ ਘੁੰਮ ਰਹੀਆਂ ਨੇ, ਪਰ ਇਹਨਾਂ ਦੇ ਕੋਲ ਕੋਈ ਵੀ ਟੀਮ ਨਹੀਂ ਪਹੁੰਚੀ। ਔਰ ਤੁਸੀਂ ਦੇਖ ਰਹੇ ਹੋ ਕਿ ਇਹ ਪਰਿਵਾਰ ਇੰਨਾ ਖੁਸ਼ ਹੋਏ ਨੇ। ਇਹ ਦੋ ਪਰਿਵਾਰ ਨੇ ਔਰ ਬਿਲਕੁਲ ਖੇਤਾਂ ਦੇ ਵਿੱਚ ਇਹਨਾਂ ਦਾ ਘਰ ਸੀਗਾ, ਜਿਹੜਾ ਕਿ ਦੂਰੋਂ ਮੇਨ ਰੋਡ ਤੋਂ ਤਾਂ ਦਿਖਾਈ ਵੀ ਨਹੀਂ ਸੀ ਦਿੰਦਾ। ਉਹ ਸਾਹਮਣੇ ਤੁਹਾਨੂੰ ਦੱਸ ਦਈਏ, ਉਹ ਸਾਹਮਣੇ ਘਰ ਆ ਜਿਹੜਾ ਦੂਰ, ਔਰ ਇਹ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਖੁਸ਼ੀ-ਖੁਸ਼ੀ ਜਿਹੜਾ ਹੈ ਆਪਣੇ ਘਰੇ ਜਾ ਰਹੇ ਆ। ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਦੇ ਚਲਦੇ ਇਹ ਉਹ ਜਗ੍ਹਾ ਹੈ ਜਿੱਥੇ ਅਸੀਂ ਅੱਜ ਪਹੁੰਚੇ ਹਾਂ। ਜੰਮੂ ਦੇ ਵਿੱਚੋਂ ਆਈ ਹੋਈ SDS ਔਰ ਯੂਨਾਈਟਿਡ ਸਿੱਖ ਦੀ ਮਿਲਵੇਂ ਉਪਰਾਲੇ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਹਾਂ, ਜਿੱਥੇ ਕੋਈ ਰਾਹਤ ਸਮੱਗਰੀ ਦੇਣ ਲਈ ਹਜੇ ਤੱਕ ਕੋਈ ਵੀ ਆਰਗੇਨਾਈਜੇਸ਼ਨ ਨਹੀਂ ਸੀ ਪਹੁੰਚੀ ਹੈ। ਕਰੀਬ 1 ਕਿਲੋਮੀਟਰ ਦੂਰ ਖੇਤਾਂ ਦੇ ਵਿੱਚ ਇਹ ਦੋ ਘਰ ਸੀਗੇ ਜੋ ਮੇਰੇ ਪਿੱਛੇ ਹੈਗੇ ਆ, ਤੇ ਤੁਹਾਨੂੰ ਨਾਲ ਦੇ ਨਾਲ ਤਸਵੀਰਾਂ ਵੀ ਦਿਖਾਈਆਂ ਨੇ। ਉਮੀਦ ਕਰਦੇ ਹਾਂ ਕਿ ਇਹੋ ਜਿਹੇ ਘਰਾਂ ਦੇ ਵਿੱਚ ਸਾਰੀਆਂ ਆਰਗੇਨਾਈਜੇਸ਼ਨਸ ਨੂੰ, ਸਾਰੀਆਂ ਸੰਸਥਾਵਾਂ ਨੂੰ ਪਹੁੰਚ ਜ਼ਰੂਰ ਕਰਨੀ ਚਾਹੀਦੀ ਹੈ। ਸੜਕ ਦੇ ਲਾਗੇ ਤਾਗੇ ਜਾਂ ਪਿੰਡਾਂ ਦੇ ਵਿੱਚ ਵਸਦੇ ਹੋਏ ਲੋਕਾਂ ਤੱਕ ਬਹੁਤ ਜ਼ਿਆਦਾ ਤੱਕ ਅਸੀਂ ਜੋ ਜਾ ਕੇ ਵੇਖਿਆ, ਉਹ ਰਾਸ਼ਨ ਪਹੁੰਚ ਚੁੱਕਿਆ ਹੈ, ਪਰ ਇਹੋ ਜਿਹੇ ਘਰ ਜਿੱਥੇ ਕੋਈ ਵੀ ਨਹੀਂ ਪਹੁੰਚ ਸਕਿਆ, ਕਿਰਪਾ ਕਰਕੇ ਇਹਨਾਂ ਘਰਾਂ ਦੀ ਜਿਹੜੀ ਹੈ ਤੁਸੀਂ ਭਾਲ ਕਰੋ ਔਰ ਇਹਨਾਂ ਘਰਾਂ ਨੂੰ ਤੁਸੀਂ ਪੂਰਾ ਅੱਛੇ ਤਰੀਕੇ ਦੇ ਨਾਲ ਇਹਨਾਂ ਦੀ ਜਿਹੜਾ ਸਾਰਾ ਕੁਝ ਖਰਾਬ ਹੋ ਚੁੱਕਿਆ ਹੈ, ਉਹਨਾਂ ਦਾ ਜਿਹੜੀ ਸੰਭਾਲ ਜਿਹੜੀ ਹੈ ਉਹ ਜ਼ਰੂਰ ਕਰੋ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਧੰਨਵਾਦ ਜੀ।